Preet Akash couple ਜੋ ਕਿ ਇੰਸਟਾਗ੍ਰਾਮ ਅਤੇ YouTube ਉੱਪਰ ਕਾਫੀ ਮਸ਼ਹੂਰ ਹਨ, ਉਹਨਾਂ ਦੇ ਘਰ ਰੱਬ ਨੇ ਧੀ ਦੀ ਦਾਤ ਬਖਸ਼ਿਸ਼ ਕੀਤੀ ਸੀ ਤੇ ਬੀਤੇ ਦਿਨੀ ਉਸ ਦੀ ਧੀ ਦੀ ਜਿਹੜੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਸੀ, ਉਸ ਦੀ ਧੀ ਦੀ ਮੌਤ ਹੋ ਚੁੱਕੀ ਸੀ ਤੇ ਸੋਸ਼ਲ ਮੀਡੀਆ ਉੱਪਰ ਉਹਨਾਂ ਨੇ ਆਪਣੀ ਧੀ ਨਾਲ ਪਿਆਰ ਕਰਦੇ ਦੀਆਂ ਕਾਫੀ ਵੀਡੀਓਸ ਸਾਂਝੀਆਂ ਕੀਤੀਆਂ ਸਨ ਤੇ ਲੋਕਾਂ ਦੇ ਵੱਲੋਂ ਜਿਹੜੀ ਕਾਫੀ ਜ਼ਿਆਦਾ ਨੈਗੇਟਿਵ ਕਮੈਂਟਬਾਜ਼ੀ ਕੀਤੀ ਗਈ ਸੀ ਕਿ ਉਹਨਾਂ ਦੇ ਲਾਡ ਪਿਆਰ ਦੇ ਵਿੱਚ ਕਮੀ ਰਹਿ ਗਈ ਜਾਂ ਉਹਨਾਂ ਨੇ ਆਪਣੇ ਵਲੋਗਾਂ ਦੇ ਚੱਕਰਾਂ ਦੇ ਵਿੱਚ ਆਪਣੀ ਜਿਹੜੀ ਬੇਟੀ ਦੀ ਉਹ ਡੈਥ ਕਰਵਾ ਦਿੱਤੀ, ਮਤਲਬ ਸਾਂਭ ਸੰਭਾਲ ਜਿਹੜੀ ਸਹੀ ਤਰੀਕੇ ਨਾਲ ਨਹੀਂ ਕੀਤੀ ਤੇ ਸੋਸ਼ਲ ਮੀਡੀਆ ਉੱਪਰ ਲੋਕਾਂ ਦੇ ਵੱਲੋਂ ਜਿਹੜੀ ਵੱਖਰੀ ਵੱਖਰੀ ਬਿਆਨਬਾਜ਼ੀ ਕੀਤੀ ਗਈ ਸੀ ਤੇ ਕਾਫੀ ਲੋਕਾਂ ਦੇ ਵੱਲੋਂ ਜਿਹੜੇ ਉਹਨਾਂ ਨੂੰ ਨੈਗੇਟਿਵ ਕਮੈਂਟ ਕੀਤੇ ਗਏ ਸਨ ਤੇ ਉਹਨਾਂ ਦੀਆਂ ਸੋਸ਼ਲ ਮੀਡੀਆ ਉੱਪਰ ਧੀ ਦੇ ਨਾਲ ਕਾਫੀ ਵੀਡੀਓਸ ਵੀ ਵਾਇਰਲ ਹੋਈਆਂ ਸਨ। ਤੇ ਹੁਣ ਪ੍ਰੀਤ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਲਾਈਵ ਹੋ ਕੇ ਨੈਗੇਟਿਵ ਕਮੈਂਟ ਕਰਨ ਵਾਲਿਆਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਉਸ ਨੇ ਕਿਹਾ ਹੈ ਕਿ ਦੁੱਖ ਸਾਡੇ ਘਰ ਹੈ, ਤੁਹਾਨੂੰ ਇਸ ਨਾਲ ਕੀ ਫਰਕ ਹੈ? ਇੱਕ ਮਾਂ-ਬਾਪ ਨੂੰ ਹੀ ਪਤਾ ਹੁੰਦਾ ਹੈ ਕਿ ਉਸਦੇ ਬੱਚੇ ਦੇ ਜਾਣ ਮਗਰੋਂ ਉਸਦੇ ਦਿਲ ਉੱਤੇ ਕੀ ਬੀਤਦੀ ਹੈ। ਇਸ ਕਰਕੇ ਜੇਕਰ ਤੁਸੀਂ ਚੰਗਾ ਨਹੀਂ ਕਹਿ ਸਕਦੇ ਤਾਂ ਕਿਰਪਾ ਕਰਕੇ ਸਾਨੂੰ ਮਾੜਾ ਵੀ ਨਾ ਕਹੋ। ਸਾਨੂੰ ਪਤਾ ਹੈ ਕਿ ਅਸੀਂ ਆਪਣੇ ਬੱਚੇ ਨੂੰ ਕਿਸ ਤਰ੍ਹਾਂ ਲਾਡ ਪਿਆਰ ਨਾਲ ਰੱਖਿਆ ਸੀ। ਕੋਈ ਸਾਡੇ ਦਿਲ ਦੀ ਗੱਲ ਨਹੀਂ ਜਾਣ ਸਕਦਾ ਕਿ ਅਸੀਂ ਆਪਣੀ ਧੀ ਨੂੰ ਕਿੰਨਾ ਪਿਆਰ ਕਰਦੇ ਸੀ। ਇਸ ਕਰਕੇ ਕਿਰਪਾ ਕਰਕੇ ਆਪਣੀ ਫੋਕੀ ਬਿਆਨਬਾਜ਼ੀ ਬੰਦ ਕਰੋ ਤੇ ਜੇਕਰ ਤੁਸੀਂ ਚੰਗਾ ਨਹੀਂ ਕਹਿ ਸਕਦੇ ਤਾਂ ਕਿਰਪਾ ਕਰਕੇ ਸਾਨੂੰ ਮਾੜਾ ਨਾ ਕਹੋ ਤੇ ਕਿਰਪਾ ਕਰਕੇ ਫੋਕੀ ਬਿਆਨਬਾਜ਼ੀ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚ ਲਿਆ ਕਰੋ। ਸਾਨੂੰ ਵੀ ਸਾਡੀ ਧੀ ਦਾ ਜਾਣ ਦਾ ਵੱਡਾ ਦੁੱਖ ਹੈ। ਤਾਂ ਇਹ ਬੋਲ ਆ ਜਿਹੜੇ ਲੋਕਾਂ ਨੂੰ ਪ੍ਰੀਤ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਲਾਈਵ ਹੋ ਕੇ ਦਿੱਤੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਬੀਤੇ ਦਿਨੀ ਉਹਨਾਂ ਦੀ ਧੀ ਦੀਆਂ ਜਿਹੜੀਆਂ ਕਾਫੀ ਵੀਡੀਓਸ ਉਹਨਾਂ ਨਾਲ ਵਾਇਰਲ ਹੋਈਆਂ ਸਨ ਤੇ ਉਹ ਆਪਣੇ ਅਕਸਰ ਹੀ ਧੀ ਦੇ ਨਾਲ ਜਿਹੜੀਆਂ ਵੀਡੀਓਸ ਪਾਉਂਦੇ ਰਹਿੰਦੀ ਸੀ ਤੇ ਅਚਾਨਕ ਜਿਹੜਾ ਬਿਮਾਰ ਹੋਣ ਦੇ ਕਾਰਨ ਉਹਨਾਂ ਦੀ ਧੀ ਦੀ ਜਿਹੜੀ ਡੈਥ ਹੋ ਗਈ ਤੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਤਾਂ ਇਸ ਵੀਡੀਓ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਹਨ, ਉਹ ਕਿਰਪਾ ਕਰਕੇ ਕਮੈਂਟ ਦੇ ਵਿੱਚ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।